ਗੈਂਗਸਟਰਾਂ ਦੀਆਂ ਇਨਕੁਆਇਰੀਆਂ ਦੀਆਂ ਗੱਲਾਂ ਕਰਨ ਵਾਲੀ aam admi party, ਕਿਉਂਕਿ ਹੁਣ ਤਰਨਤਾਰਨ ਚੋਣ ਭਾਵੇਂ ਸਰਕਾਰੀ ਡੰਡੇ ਨਾਲ ਜਿੱਤ ਗਈ ਆ, ਪਰ ਇਹ ਗੱਲ ਹਜਮ ਨਹੀਂ ਆ ਰਹੀ ਕਿ ਅਕਾਲੀ ਦਲ ਮੋਢਿਆਂ ਤੇ ਕਿਵੇਂ ਆ ਚੜਿਆ, ਕਿਉਂਕਿ ਜਿੱਤੀ ਸਰਕਾਰ ਨਹੀਂ, ਜਿੱਤਿਆ ਪ੍ਰਸ਼ਾਸਨ ਹੈ। ਹੁਣ ਕਹਿੰਦੇ ਜੀ ਅਸੀਂ ਜਾਂਚ ਕਰਾਂਗੇ। ਪਹਿਲਾਂ ਇਸ ਗੱਲ ਦੀ ਜਾਂਚ ਕੀਤੀ ਜਾਵੇ ਕਿ ਇੰਡੀਆ ਦਾ ਇੱਕ ਨੰਬਰ ਦਾ ਗੈਂਗਸਟਰ ਲਾਰੈਂਸ ਬਿਸ਼ਨੋਈ ਖਰੜ ਦੇ ਸੀਆਈਏ ਸਟਾਫ ਦੇ ਵਿੱਚ ਇੱਕ ਮੀਡੀਆ 'ਚ ਇੰਟਰਵਿਊ ਕਰ ਦਿੰਦਾ ਤੇ ਉਹ ਇੰਟਰਵਿਊ ਕਰਾਉਣ ਵਾਲਾ ਡੀਐਸਪੀ ਮੁੜ ਕੇ ਹੁਣ ਤੱਕ ਲੱਭਿਆ ਨਹੀਂ ਕਿੱਥੇ ਗਿਆ। ਉਹ ਡੀਐਸਪੀ ਦੇ ਇਹ ਵੀ ਚਰਚੇ ਨੇ ਕਿ ਉਹ ਆਪ ਹੀ ਗੈਂਗਸਟਰਾਂ ਤੋਂ ਬਿਜ਼ਨਸਮੈਨਾਂ ਨੂੰ ਫੋਨ ਕਰਾਉਂਦਾ ਸੀ, ਆਪ ਹੀ ਗੈਂਗਸਟਰਾਂ ਨਾਲ ਉਹਨਾਂ ਦੇ ਸਮਝੌਤੇ ਕਰਾਉਂਦਾ ਸੀ ਪੈਸੇ ਲੈ ਕੇ। ਇਹ ਇਨਕੁਆਇਰੀਆਂ ਕਦੇ ਹੋਈਆਂ? ਜਿੰਨੀਆਂ ਫਿਰੌਤੀਆਂ ਪੰਜਾਬ ਦੇ ਵਿੱਚ ਅੱਜ ਹਰੇਕ ਕਸਬੇ ਦੇ ਵਿੱਚ ਚੰਗੇ ਚੰਗੇ ਬਿਜ਼ਨਸਮੈਨਾਂ ਨੂੰ, ਛੋਟੇ ਤੋਂ ਛੋਟੇ ਬਿਜ਼ਨਸਮੈਨਾਂ ਨੂੰ ਗੈਂਗਸਟਰ ਲੈ ਰਹੇ ਨੇ, ਇਹ ਗੱਲ ਦੀਆਂ ਇਨਕੁਆਇਰੀਆਂ ਹੋਈਆਂ ਕਦੇ? ਇਹ ਪਹਿਲੀ ਵਾਰ ਹੋਇਆ ਕਿ ਪੁਲਿਸ ਜ਼ੋਨ ਤਾਂ ਸੁਣੇ ਸੀ, ਅੱਜ ਪੰਜਾਬ ਦੇ ਵਿੱਚ ਹਾਲਾਤ ਇਹ ਨੇ ਕਿ ਮਾਝਾ, ਦੁਆਬਾ, A1 B1 gangster zone ਬਣੇ ਹੋਏ ਨੇ ਕਿ ਕਿਹੜਾ ਜ਼ੋਨ ਕਿਹੜੇ ਗੈਂਗਸਟਰ ਨੇ ਸਾਂਭਿਆ ਹੋਇਆ, ਕਿਹੜਾ ਜ਼ੋਨ ਕਿਹੜੇ ਗੈਂਗਸਟਰ ਨੇ ਸਾਂਭਿਆ ਹੋਇਆ। ਮਾਝੇ ਦੇ ਗੈਂਗਸਟਰ ਹੋਰ ਨੇ, ਦੁਆਬੇ ਦੇ ਹੋਰ ਨੇ, ਆ ਮਾਲਵੇ ਦੇ, ਬਠਿੰਡੇ ਦੇ ਹੋਰ ਨੇ, ਮੋਗੇ ਦੇ ਹੋਰ ਨੇ ਤੇ ਚੰਡੀਗੜ੍ਹ ਮੋਹਾਲੀ ਦੇ ਹੋਰ ਨੇ। ਇਹ ਤਾਂ ਹਾਲਾਤ ਨੇ ਪੰਜਾਬ ਦੇ ਤੇ ਇਹ ਅਕਾਲੀ ਦਲ ਨੂੰ ਮੱਤਾਂ ਦਿੰਦੇ ਨੇ। ਹੁਣ ਗੱਲ ਕੀ ਹੈ ਕਿ ਜਿਹੜਾ ਅਕਾਲੀ ਦਲ ਮੋਢਿਆਂ ਤੇ ਆ ਚੜਿਆ, ਉਹ ਹਜਮ ਨਹੀਂ ਆਉਂਦਾ ਕਿ ਜ਼ੋਰ ਬਹੁਤ ਲਾਇਆ, ਬਥੇਰੀਆਂ ਸ਼ਕਤੀਆਂ, ਬਥੇਰੇ ਬੰਦੇ ਸਰਕਾਰ ਨੇ ਪਲਾਨ ਕਰਕੇ ਲੱਤਾਂ ਖਿੱਚਣ ਲਈ ਵੀ ਲਾਏ, ਪਰ ਫਿਰ ਵੀ ਮੂੰਹ ਦੀ ਖਾਣੀ ਪਈ, ਤਾਂ ਹੀ ਅਕਾਲੀ ਦਲ ਦੇ ਆਗੂਆਂ ਤੇ ਪਰਚੇ, ਰੇਡਾਂ, ਕੀ ਹਾਲਾਤ ਬਣੇ ਹੋਏ ਨੇ। ਇਹ ਤਾਂ ਉਹ ਕਹਾਵਤ ਹੁਣ ਸਾਹਮਣੇ ਆਉਂਦੀ ਹੈ ਕਿ ਕਿਸੇ ਨੇ ਮਾਰਿਆ ਡੋਲੂ ਕੁੱਤੀ ਦੇ, ਉਹ ਕਹਿੰਦਾ ਨਵਾਂ ਡੋਲੂ ਤੋੜ ਤਿਆ, ਕਹਿੰਦਾ ਡੋਲੂ ਟੁੱਟਿਆ ਨਾ ਦੇਖ, ਕੁੱਤੀ ਦੀਆਂ ਪਤੀੜਾਂ ਪੈਂਦੀਆਂ ਦੇਖ। ਅੱਜ ਉਹ ਹਾਲਾਤ ਸਰਕਾਰ ਦੇ ਨੇ ਕਿ ਅਕਾਲੀ ਦਲ ਨੂੰ ਦੂਜੇ ਨੰਬਰ ਤੇ ਆਇਆ ਨਾ ਦੇਖੋ, ਸਰਕਾਰ ਦੀਆਂ ਚੀਕਾਂ ਪੈਂਦੀਆਂ ਦੇਖੋ ਕਿਵੇਂ ਪਈਆਂ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੈਂਗਸਟਰਾਂ ਦੀਆਂ ਇਨਕੁਆਇਰੀਆਂ ਦੀਆਂ ਗੱਲਾਂ ਕਰਨ ਵਾਲੀ aam admi party, ਕਿਉਂਕਿ ਹੁਣ ਤਰਨਤਾਰਨ ਚੋਣ ਭਾਵੇਂ ਸਰਕਾਰੀ ਡੰਡੇ ਨਾਲ ਜਿੱਤ ਗਈ ਆ, ਪਰ ਇਹ ਗੱਲ ਹਜਮ ਨਹੀਂ ਆ ਰਹੀ ਕਿ ਅਕਾਲੀ ਦਲ ਮੋਢਿਆਂ ਤੇ ਕਿਵੇਂ ਆ ਚੜਿਆ, ਕਿਉਂਕਿ ਜਿੱਤੀ ਸਰਕਾਰ ਨਹੀਂ, ਜਿੱਤਿਆ ਪ੍ਰਸ਼ਾਸਨ ਹੈ। ਹੁਣ ਕਹਿੰਦੇ ਜੀ ਅਸੀਂ ਜਾਂਚ ਕਰਾਂਗੇ। ਪਹਿਲਾਂ ਇਸ ਗੱਲ ਦੀ ਜਾਂਚ ਕੀਤੀ ਜਾਵੇ ਕਿ ਇੰਡੀਆ ਦਾ ਇੱਕ ਨੰਬਰ ਦਾ ਗੈਂਗਸਟਰ ਲਾਰੈਂਸ ਬਿਸ਼ਨੋਈ ਖਰੜ ਦੇ ਸੀਆਈਏ ਸਟਾਫ ਦੇ ਵਿੱਚ ਇੱਕ ਮੀਡੀਆ 'ਚ ਇੰਟਰਵਿਊ ਕਰ ਦਿੰਦਾ ਤੇ ਉਹ ਇੰਟਰਵਿਊ ਕਰਾਉਣ ਵਾਲਾ ਡੀਐਸਪੀ ਮੁੜ ਕੇ ਹੁਣ ਤੱਕ ਲੱਭਿਆ ਨਹੀਂ ਕਿੱਥੇ ਗਿਆ। ਉਹ ਡੀਐਸਪੀ ਦੇ ਇਹ ਵੀ ਚਰਚੇ ਨੇ ਕਿ ਉਹ ਆਪ ਹੀ ਗੈਂਗਸਟਰਾਂ ਤੋਂ ਬਿਜ਼ਨਸਮੈਨਾਂ ਨੂੰ ਫੋਨ ਕਰਾਉਂਦਾ ਸੀ, ਆਪ ਹੀ ਗੈਂਗਸਟਰਾਂ ਨਾਲ ਉਹਨਾਂ ਦੇ ਸਮਝੌਤੇ ਕਰਾਉਂਦਾ ਸੀ ਪੈਸੇ ਲੈ ਕੇ। ਇਹ ਇਨਕੁਆਇਰੀਆਂ ਕਦੇ ਹੋਈਆਂ? ਜਿੰਨੀਆਂ ਫਿਰੌਤੀਆਂ ਪੰਜਾਬ ਦੇ ਵਿੱਚ ਅੱਜ ਹਰੇਕ ਕਸਬੇ ਦੇ ਵਿੱਚ ਚੰਗੇ ਚੰਗੇ ਬਿਜ਼ਨਸਮੈਨਾਂ ਨੂੰ, ਛੋਟੇ ਤੋਂ ਛੋਟੇ ਬਿਜ਼ਨਸਮੈਨਾਂ ਨੂੰ ਗੈਂਗਸਟਰ ਲੈ ਰਹੇ ਨੇ, ਇਹ ਗੱਲ ਦੀਆਂ ਇਨਕੁਆਇਰੀਆਂ ਹੋਈਆਂ ਕਦੇ? ਇਹ ਪਹਿਲੀ ਵਾਰ ਹੋਇਆ ਕਿ ਪੁਲਿਸ ਜ਼ੋਨ ਤਾਂ ਸੁਣੇ ਸੀ, ਅੱਜ ਪੰਜਾਬ ਦੇ ਵਿੱਚ ਹਾਲਾਤ ਇਹ ਨੇ ਕਿ ਮਾਝਾ, ਦੁਆਬਾ A1 B1 gangster zone ਬਣੇ ਹੋਏ ਨੇ ਕਿ ਕਿਹੜਾ ਜ਼ੋਨ ਕਿਹੜੇ ਗੈਂਗਸਟਰ ਨੇ ਸਾਂਭਿਆ ਹੋਇਆ, ਕਿਹੜਾ ਜ਼ੋਨ ਕਿਹੜੇ ਗੈਂਗਸਟਰ ਨੇ ਸਾਂਭਿਆ ਹੋਇਆ। ਮਾਝੇ ਦੇ ਗੈਂਗਸਟਰ ਹੋਰ ਨੇ, ਦੁਆਬੇ ਦੇ ਹੋਰ ਨੇ, ਆ ਮਾਲਵੇ ਦੇ, ਬਠਿੰਡੇ ਦੇ ਹੋਰ ਨੇ, ਮੋਗੇ ਦੇ ਹੋਰ ਨੇ ਤੇ ਚੰਡੀਗੜ੍ਹ ਮੋਹਾਲੀ ਦੇ ਹੋਰ ਨੇ। ਇਹ ਤਾਂ ਹਾਲਾਤ ਨੇ ਪੰਜਾਬ ਦੇ ਤੇ ਇਹ ਅਕਾਲੀ ਦਲ ਨੂੰ ਮੱਤਾਂ ਦਿੰਦੇ ਨੇ। ਹੁਣ ਗੱਲ ਕੀ ਹੈ ਕਿ ਜਿਹੜਾ ਅਕਾਲੀ ਦਲ ਮੋਢਿਆਂ ਤੇ ਆ ਚੜ੍ਹਿਆ, ਉਹ ਹਜਮ ਨਹੀਂ ਆਉਂਦਾ ਕਿ ਜ਼ੋਰ ਬਹੁਤ ਲਾਇਆ, ਬਥੇਰੀਆਂ ਸ਼ਕਤੀਆਂ, ਬਥੇਰੇ ਬੰਦੇ ਸਰਕਾਰ ਨੇ ਪਲਾਨ ਕਰਕੇ ਲੱਤਾਂ ਖਿੱਚਣ ਲਈ ਵੀ ਲਾਏ, ਪਰ ਫਿਰ ਵੀ ਮੂੰਹ ਦੀ ਖਾਣੀ ਪਈ, ਤਾਂ ਹੀ ਅਕਾਲੀ ਦਲ ਦੇ ਆਗੂਆਂ ਤੇ ਪਰਚੇ, ਰੇਡਾਂ, ਕੀ ਹਾਲਾਤ ਬਣੇ ਹੋਏ ਨੇ। ਇਹ ਤਾਂ ਉਹ ਕਹਾਵਤ ਹੁਣ ਸਾਹਮਣੇ ਆਉਂਦੀ ਹੈ ਕਿ ਕਿਸੇ ਨੇ ਮਾਰਿਆ ਡੋਲੂ ਕੁੱਤੀ ਦੇ, ਉਹ ਕਹਿੰਦਾ ਨਵਾਂ ਡੋਲੂ ਤੋੜ ਤਿਆ, ਕਹਿੰਦਾ ਡੋਲੂ ਟੁੱਟਿਆ ਨਾ ਦੇਖ, ਕੁੱਤੀ ਦੀਆਂ ਪਤੀੜਾਂ ਪੈਂਦੀਆਂ ਦੇਖ। ਅੱਜ ਉਹ ਹਾਲਾਤ ਸਰਕਾਰ ਦੇ ਨੇ ਕਿ ਅਕਾਲੀ ਦਲ ਨੂੰ ਦੂਜੇ ਨੰਬਰ ਤੇ ਆਇਆ ਨਾ ਦੇਖੋ, ਸਰਕਾਰ ਦੀਆਂ ਚੀਕਾਂ ਪੈਂਦੀਆਂ ਦੇਖੋ ਕਿਵੇਂ ਪਈਆਂ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।